ਜਿਹੜੀ ਪੰਜਾਬ ਹੈ ਆਪਣਾ, ਪੰਜਾਬੀਅਤ ਕੌਮ ਹੈ ਨਾ, ਉਹ ਕਦੇ ਕਿਸੇ ਨੂੰ ਇਕੱਲਾ ਨਹੀਂ ਰਹਿਣ ਦਿੰਦੀ।
ਜੀ ਜੀ
ਸਪੈਸ਼ਲ Neeru Bajwa ਜੀ ਵੱਲੋਂ ਸਾਡੀ ਗੱਲ ਹੋਈ ਹੈ, ਉਹਨਾਂ ਦੇ ਮੈਨੇਜਰ ਸੰਤੋਸ਼ ਜੀ ਖੜੇ ਨੇ, ਅਸੀਂ ਖੜੇ ਹਾਂ।
ਜੀ
ਸਪੈਸ਼ਲ ਮੇਰੇ ਖਿਆਲ ਇਸ ਮਹੀਨੇ ਦੇ ਵੀਕਐਂਡ ਤੇ ਉਹ ਇੰਡੀਆ ਆ ਵੀ ਜਾਣਗੇ।
ਜੀ ਜੀ
ਤੇ ਜੋ ਉਹਨਾਂ ਨੇ ਸਾਨੂੰ ਮੈਸੇਜ ਭੇਜਿਆ ਵੀ ਪੰਦਰਾਂ ਪਿੰਡਾਂ ਦੀ ਐਗਜ਼ਾਮੀਨੇਸ਼ਨ ਫੀਸ ਹੈ ਜਿਹੜੀ ਬੱਚਿਆਂ ਦੀ, ਉਹ ਪੇ ਕਰਨਗੇ।
ਜੀ ਜੀ
ਤੇ ਇੱਕ ਵਾਰੀ ਆਪਾਂ ਤੁਰਨ ਜੋਗੇ ਹੋਈਏ, ਫਿਰ ਪਰਮਾਤਮਾ Neeru Bajwa ਜੀ ਨੂੰ ਹੋਰ ਦੇਵੇ ਤੇ ਹੋਰ ਮਸਲੇ ਹੱਲ ਕਰਨ।
ਬਹੁਤ ਦਲੇਰ ਲੋਕ ਨੇ ਔਰ ਕਲਾਕਾਰ ਸਾਰੇ ਹੀ ਨਾਲ ਨੇ। ਡੇਲੀ ਫੋਨ ਹੁੰਦੇ। ਅੱਜ ਤਰਸੇਮ ਜੱਸੜ ਬਾਈ ਦਾ ਵੀ ਮੈਨੂੰ ਮੈਸੇਜ ਆਇਆ, ਉਹ ਵੀ ਨਾਲ ਨੇ। ਗੁਰਨਾਮ ਦਾ ਮੈਂ ਤੁਹਾਨੂੰ ਕੱਲ ਦੱਸਿਆ ਸੀ, ਗੁਰਨਾਮ ਭੁੱਲਰ ਬਾਈ ਵੀਰਾ ਹਨਾ, ਸਾਰੇ ਹੀ ਬੰਦੇ ਵਾਰੀ-ਵਾਰੀ ਇੱਥੇ ਆਉਣਗੇ ਵੀ ਔਰ ਉਹਨਾਂ ਦੀਆਂ ਜੋ ਡਿਊਟੀਆਂ ਉਹ ਉਹ ਕਹਿੰਦੇ ਵੀ ਤੁਸੀਂ ਸਾਡੀ ਡਿਊਟੀ ਲਾਓ।
ਜੀ, ਗੁਰਨਾਮ ਭੁੱਲਰ ਜੀ।
ਕਹਿੰਦੇ ਜਦੋਂ ਕੋਈ ਸੱਚੇ ਦਿਲੋਂ ਸੇਵਾ ਕਰਦਾ ਤੇ ਇਹ ਹੋ ਸਕਦਾ ਵੀ ਪਰਮਾਤਮਾ ਨਾ ਸੁਣੇ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਦਸਤਕ ਹੋਈ ਸੀ, ਉਸ ਤੋਂ ਬਾਅਦ ਜਿਹੜਾ ਪਾਣੀ ਉਤਰਦਾ ਤਾਂ ਲੋਕਾਂ ਦੇ ਜਿਹੜੀਆਂ ਮੁਸੀਬਤਾਂ ਬਹੁਤ ਵਧੀਆ। ਉਸ ਤੋਂ ਬਾਅਦ ਕੁਝ ਸੇਵੀ ਸੰਸਥਾਵਾਂ ਵੀ ਜਿਹੜੀਆਂ ਉਹ ਵੀ ਆਈਆਂ ਤੇ ਹੰਬਲਾ ਫਾਊਂਡੇਸ਼ਨ ਦੇ ਵਿੱਚ ਲਗਾਤਾਰ ਹਰ ਦਿਨ ਪ੍ਰਤੀ ਦਿਨ ਨਵਾਂ ਕਲਾਕਾਰ ਹੋਣ ਚਾਹੇ ਕੋਈ ਅਦਾਕਾਰ ਹੋਣ, ਉਹ ਇੱਥੇ ਫਿਰੋਜ਼ਪੁਰ ਹੰਬਲਾ ਫਾਊਂਡੇਸ਼ਨ ਦੇ ਵਿੱਚ ਪਹੁੰਚ ਰਹੇ ਨੇ। ਅੱਜ ਸਾਡੇ ਵਿੱਚ Jaswinder Brar ਅਤੇ ਸੰਤੋਸ਼ ਜੀ ਜੋ Neeru Bajwa ਮੈਨੇਜਰ ਹੈ ਜਿਹੜੇ, ਉਹ ਵੀ ਸਾਡੇ ਕੋਲ ਪਹੁੰਚੇ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਜ ਹੰਬਲਾ ਫਾਊਂਡੇਸ਼ਨ ਵਿੱਚ ਪਹੁੰਚਣ ਤੇ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਅੱਜ ਅਸੀਂ ਸਵੇਰ ਤੋਂ ਸ਼ਾਮ ਤੱਕ ਦੇਖੇ ਨੇ। ਇਹ ਲਾ ਲਓ ਵੀ ਕਈ ਵਾਰ ਸ਼ਬਦਾਂ 'ਚ ਹਾਲਾਤ ਬਿਆਨ ਕੀਤੇ ਜਾਂਦੇ ਨੇ, ਹਨਾ। ਅਸੀਂ ਲੇਡੀਜ਼ ਦੇ ਨਾਲ ਅੰਦਰ ਘਰਾਂ ਤੱਕ ਜਾ ਕੇ ਉਹਨਾਂ ਦੇ ਚੁੱਲ੍ਹੇ ਚੌਂਕੇ ਤੱਕ ਸਾਰੇ ਹਾਲਾਤ ਮਤਲਬ ਦੇਖੇ ਨੇ, ਹਨਾ। ਉਹ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਕੁਝ ਸ਼ਬਦ ਉਹਨਾਂ ਨੂੰ ਹਾਲਾਤਾਂ ਨੂੰ ਬਿਆਨ ਨਹੀਂ ਕਰ ਸਕਦੇ ਵੀ ਉਹ ਜਿਹੜੇ ਹਾਲਾਤ ਇੰਨੇ ਬੁਰੇ ਨੇ, ਹਨਾ।
ਜੀ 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 ਜੀ
ਮੁਸ਼ਕਿਲ ਸ਼ਬਦ ਉਹਨਾਂ ਹਾਲਾਤਾਂ ਨੂੰ ਬਿਆਨ ਨਹੀਂ ਕਰ ਸਕਦੇ। ਤੇ ਫਿਰ ਹਰ ਆਸੇ-ਪਾਸੇ ਅਸੀਂ ਦੇਖਿਆ, ਸੋਚਿਆ, ਕਿਉਂਕਿ ਮੈਨੂੰ ਜਿਹੜੇ ਪਿੰਡ 'ਚ ਅੱਜ ਮੈਂ ਸਪੈਸ਼ਲ ਗਈ ਸੀ, ਜਗਦੀਪ ਜੀ, ਕਾਲੂ ਵਾਲਾ, ਮੈਨੂੰ ਆਪਦੀ ਲਾਈਫ 'ਚ ਇਹ ਨਹੀਂ ਪਤਾ ਸੀ ਵੀ ਫਿਰੋਜ਼ਪੁਰ ਇਲਾਕੇ 'ਚ ਇਹ ਪਿੰਡ ਇੱਕ ਟਾਪੂ ਵਾਂਗੂ ਅਲੱਗ ਹੈ ਵੀ ਜਿਹਨੂੰ ਕੋਈ ਸੜਕ ਨਹੀਂ ਜਾਂਦੀ, ਕੁਛ ਨਹੀਂ ਜਾਂਦਾ, ਹਨਾ।
ਕਾਲੂ ਵਾਲਾ, ਕਾਲੂ ਵਾਲਾ ਜੀ ਜੀ
ਤੇ ਹਜ਼ਾਰੇ ਵਾਲਾ ਇੱਧਰ ਮੈਂ ਪਿੰਡਾਂ 'ਚ ਗਈ ਸਪੈਸ਼ਲ, ਉਸ ਪਿੰਡ 'ਚ ਜਦੋਂ ਮੈਂ ਗਈ ਤੇ ਅਸੀਂ ਮੈਨੂੰ ਲੱਗਦਾ ਬੋਟ ਰਾਹੀਂ ਗਏ, ਤੇ ਮੈਨੂੰ ਉੱਥੇ ਜਾ ਕੇ ਇਹ ਹੈਰਾਨੀ ਹੋਈ ਵੀ ਉਹ ਜਿਹੜੇ ਬੱਚੇ ਹੈ ਉਹ ਪੜ੍ਹਨ ਬੋਟ ਰਾਹੀਂ ਜਾਂਦੇ।
ਜੀ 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 ਜੀ
ਤੇ ਫਿਰ ਵੀ ਮੈਂ ਉਹਨਾਂ ਦਾ ਕੌਨਫੀਡੈਂਸ, ਉਹਨਾਂ ਦਾ ਹੌਸਲਾ, ਦੁਖੀ ਉਹ ਸੀ, ਅਸੀਂ ਗਏ ਸੀ ਹੈਲਪ ਲਈ, ਪਰ ਉਹਨਾਂ ਦੇ ਅੰਦਰ ਹੌਸਲਾ ਐਡਾ ਕੁ ਸੀਗਾ।
ਜੀ
ਮੈਨੂੰ ਲੱਗਦਾ ਉਹਨਾਂ ਦਾ ਹੌਸਲਾ ਤਾਂ ਸੀਗਾ ਕਿਉਂਕਿ ਜਿਹੜੀ ਪੰਜਾਬ ਹੈ ਆਪਣਾ, ਪੰਜਾਬੀਅਤ ਕੌਮ ਹੈ ਨਾ, ਉਹ ਕਦੇ ਕਿਸੇ ਨੂੰ ਇਕੱਲਾ ਨਹੀਂ ਰਹਿਣ ਦਿੰਦੀ।
ਜੀ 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 ਜੀ
ਸ਼ਾਇਦ ਉਹਨਾਂ ਦੇ ਚਿਹਰਿਆਂ ਤੇ ਇਹ ਹੌਸਲਾ ਸੀ ਵੀ ਜੇ ਰੱਬ ਦੀ ਕਰੋਪੀ ਹੋਈ ਹੈ ਤੇ ਸਾਡੇ ਭੈਣ ਭਾਈ, ਸਾਡਾ ਪੰਜਾਬ, ਸਾਡੀ ਪੰਜਾਬੀਅਤ, ਲਾ ਕਲਾਕਾਰਾਂ ਤੋਂ ਲੈ ਕੇ ਹਰ ਹਰ ਵਰਗ ਉਹਨਾਂ ਦੇ ਨਾਲ ਖੜਾ।
ਮੈਮ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਪੜ੍ਹਾਈ ਦੇ ਬੱਚਿਆਂ ਦਾ ਹੌਸਲਾ ਦੇਖਿਆ, ਇੱਥੇ ਲਗਭਗ ਪੰਦਰਾਂ ਤੋਂ ਵੀਹ ਪਿੰਡ ਹੈ, ਤੇ ਉਹਨਾਂ ਬੱਚਿਆਂ ਵਾਸਤੇ ਤੁਹਾਡੇ ਵੱਲੋਂ ਕੀ ਕੀਤਾ ਜਾਊਗਾ?
ਸਪੈਸ਼ਲ Neeru Bajwa ਜੀ ਵੱਲੋਂ ਸਾਡੀ ਗੱਲ ਹੋਈ ਹੈ, ਉਹਨਾਂ ਦੇ ਮੈਨੇਜਰ ਸੰਤੋਸ਼ ਜੀ ਖੜੇ ਨੇ, ਅਸੀਂ ਖੜੇ ਹਾਂ।
ਜੀ
ਸਪੈਸ਼ਲ ਮੇਰੇ ਖਿਆਲ ਇਸ ਮਹੀਨੇ ਦੇ ਵੀਕਐਂਡ ਤੇ ਉਹ ਇੰਡੀਆ ਆ ਵੀ ਜਾਣਗੇ, ਤੇ ਜੋ ਉਹਨਾਂ ਨੇ ਸਾਨੂੰ ਮੈਸੇਜ ਭੇਜਿਆ ਵੀ ਪੰਦਰਾਂ ਪਿੰਡਾਂ ਦੀ ਐਗਜ਼ਾਮੀਨੇਸ਼ਨ ਫੀਸ ਹੈ ਜਿਹੜੀ ਬੱਚਿਆਂ ਦੀ, ਉਹ ਪੇ ਕਰਨਗੇ, ਉਹ ਦੇਣਗੇ।
ਜੀ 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 ਮੈਮ ਜੀ ਮੈਮ, ਬੱਚਿਆਂ ਦਾ ਫਿਰ ਇਸ ਤੋਂ ਬਾਅਦ ਜਿਵੇਂ ਫਿਊਚਰ ਦੇ ਵਿੱਚ ਕਈ ਵਾਰ ਇਹ ਹੁੰਦਾ ਕਿ ਕਈ ਬੱਚੇ ਹੈਗੇ ਜਿਹੜੇ ਪੜ੍ਹਾਈ ਤੋਂ ਵਾਂਝੇ ਰਹਿ ਜਾਣਗੇ, ਕਈ ਵਾਰ ਇਹਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ, ਉਹਨਾਂ ਬੱਚਿਆਂ ਵਾਸਤੇ ਕਿਸ ਤਰ੍ਹਾਂ ਕੀਤਾ ਜਾਊਗਾ ਜਿਹੜੇ ਬੱਚੇ ਅੱਗੇ ਪੜ੍ਹਨਾ ਚਾਹੁੰਦੇ ਆ?
ਫਿਰ ਦੇਖੋ ਜੀ, ਜਿਵੇਂ ਆਹ ਮਸਲਾ ਹੱਲ ਹੋਇਆ ਹਨਾ, ਇੱਕ ਵਾਰੀ ਆਪਾਂ ਜਿਹੜਾ ਆ ਕੀ ਕਹਿੰਦੇ ਹੁੰਦੇ ਆ ਵੀ ਭੁੱਖ ਮਿਟਾਉਣ ਲਈ ਕੇਰਾਂ ਵੀ ਅੱਧਾ ਫੁਲਕਾ ਹੀ ਦੇ ਦਿਓ, ਮੈਂ ਤੁਰਨ ਜੋਗਾ ਹੋ ਜਾ, ਹਨਾ।
ਜੀ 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 ਜੀ
ਸਿਆਣੇ ਕਹਿੰਦੇ ਨਾ ਵੀ ਮੈਂ ਮੰਜ਼ਿਲ ਤੇ ਪਹੁੰਚਣਾ, ਕੇਰਾਂ ਯਾਰ ਮੈਨੂੰ ਅੱਧਾ ਫੁਲਕਾ ਫੜਾ, ਮੈਂ ਤੁਰਨ ਜੋਗਾ ਹੋਵਾਂ। ਤੇ ਇੱਕ ਵਾਰੀ ਆਪਾਂ ਤੁਰਨ ਜੋਗੇ ਹੋਈਏ, ਫਿਰ ਪਰਮਾਤਮਾ Neeru Bajwa ਜੀ ਨੂੰ ਹੋਰ ਦੇਵੇ ਤੇ ਉਹ ਹੋਰ ਮਸਲੇ ਹੱਲ ਕਰਨ।
ਜੀ। ਮੈਮ, ਜਿੱਦਾਂ ਹਮਲਾ ਫਾਊਂਡੇਸ਼ਨ ਹੈ ਫਿਰੋਜ਼ਪੁਰ ਦੇ ਹਜ਼ਾਰਾ ਪਿੰਡ ਦੇ ਵਿੱਚ ਕੰਮ ਕਰ ਰਹੀ ਹੈ, ਗੁਰਨਾਮ ਸਿੱਧੂ ਜੀ ਵੀ ਨਾਲ ਹੈ ਤੁਹਾਡੇ, ਹੋਰ ਕਿਹੜੇ ਕਲਾਕਾਰ ਇਹਨਾਂ ਦੇ ਨਾਲ ਜੁੜ ਰਹੇ ਆ?
ਹਾਂਜੀ ਹਾਂਜੀ। ਹੰਬਲਾ ਫਾਊਂਡੇਸ਼ਨ ਦੀ ਮੈਂ ਵੀ ਸ਼ੁਕਰਗੁਜ਼ਾਰ, ਕਿਉਂਕਿ ਮੈਂ ਆਪਦੀ ਫੈਮਿਲੀ ਦੇ ਰੁਝੇਵਿਆਂ ਕਰਕੇ ਕੁਛ ਹੈ ਗੁੰਝਲ ਕਾਫੀ ਡੂੰਘੀ ਹੈ, ਤੇ ਫਿਰ ਜਦੋਂ ਤੁਹਾਡੀਆਂ ਦੁਆਵਾਂ ਲੱਗੀਆਂ ਮੈਂ ਦੱਸੂੰਗੀ।
ਜੀ ਜੀ
ਤੇ ਮੈਂ ਇਹਨਾਂ ਦੀ ਸ਼ੁਕਰਗੁਜ਼ਾਰ ਜਿੰਨੇ ਵੀ ਸਤਿਕਾਰਯੋਗ ਮੈਂਬਰਸ ਨੇ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ। ਬਹੁਤ ਕਲਾਕਾਰ ਨੇ ਜਿਹੜੇ ਆ ਚੁੱਕੇ ਨੇ ਤੇ ਜਿਨ੍ਹਾਂ ਨੇ ਆਉਣਾ।
ਮੈਮ, ਕਈ ਐਨ ਆਰ ਆਈ ਵੀਰ ਹੈਗੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਕਿ ਹਮਲਾ ਫਾਊਂਡੇਸ਼ਨ ਦੇ ਵਿੱਚ ਕਿਸ ਤਰ੍ਹਾਂ ਆਪਣਾ ਯੋਗਦਾਨ ਪਾਉਣ?
ਐਨ ਆਰ ਆਈ ਸ਼ਖਸੀਅਤ ਬਹੁਤ ਕੁਝ ਕਰ ਰਹੇ ਨੇ, ਤੇ ਅੱਗੇ ਵੀ ਮੈਂ ਬੇਨਤੀ ਕਰੂੰਗੀ ਵੀ ਹਮੇਸ਼ਾ ਜਦੋਂ ਵੀ ਪੰਜਾਬ ਤੇ ਕੋਈ ਪ੍ਰੋਬਲਮ ਪਈ ਹੈ ਤਾਂ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਫੈਮਲੀਆਂ ਦਾ, ਐਨ ਆਰ ਆਈ ਵੀਰ, ਬੱਚੇ ਜੋ ਵੀ ਉੱਥੇ ਮਤਲਬ ਧਰਤੀ ਤੇ ਐਨ ਆਰ ਆਈ ਸ਼ਖਸੀਅਤ ਨੇ, ਸਤਿਕਾਰਯੋਗ ਸਾਡੇ ਬਜ਼ੁਰਗ ਨੇ, ਸਾਡੇ ਬੱਚੇ ਨੇ, ਸਾਡੇ ਨੌਜਵਾਨ ਨੇ, ਹੈ ਨਾ, ਹਮੇਸ਼ਾ ਉਹਨਾਂ ਨੇ ਮੂਹਰੇ ਹੋ ਕੇ ਹਿੱਸਾ ਲਿਆ।
ਜੀ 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 ਜੀ
ਤੇ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਬਿਨਾਂ ਕਹਿਣ ਤੋਂ ਹੀ ਆਪਣੇ ਆਪ ਪੰਜਾਬ ਦੀ ਸੇਵਾ ਲਈ ਹਾਜ਼ਰ ਹੋ ਜਾਂਦੇ।
ਜੀ ਜੀ ਮੈਮ, ਤੁਹਾਡੇ ਨਾਲ ਜਿਹੜੇ ਸੰਤੋਸ਼ ਜੀ ਤੁਹਾਡੇ ਨਾਲ ਗਏ, Neeru Bajwa ਜਿੱਦਾਂ ਹੈਗੇ ਆ, ਤੇ ਤੁਸੀਂ ਉੱਥੋਂ ਦੇ ਹਾਲਾਤ ਕਾਲੂ ਵਾਲੇ ਦੇ ਕਿੱਦਾਂ ਦੇ ਲੋਕਾਂ ਦੇ ਵੇਖੇ ਆ ਤੁਸੀਂ ਜਾ ਕੇ?
ਹਾਂਜੀ, ਤੁਸੀਂ ਸੰਤੋਸ਼ ਜੀ ਨੂੰ ਪੁੱਛੋ, ਜਗਦੀਪ ਜੀ ਕਿੱਥੇ ਗਏ ਆਪਣੇ, ਆਓ ਦੇਖੋ ਵੀ ਕੀ ਹਾਲਾਤ ਨੇ।
ਜੀ ਜੀ ਸੰਤੋਸ਼ ਜੀ।
ਹਾਲਾਤ ਤਾਂ ਮਤਲਬ ਆਇਆ ਕਿ ਇਹਨਾਂ ਨੂੰ ਜਦੋਂ ਵੀ ਜਿਵੇਂ ਵੀ ਨਾ ਆਪਾਂ ਜਿਹੜੇ ਫੋਨ ਤੇ ਵੀ ਆਪਾਂ ਬਿਆਨ ਕੀਤੇ ਸੀ ਹਾਲਾਤ ਵੀ ਇਦਾਂ ਦੇ ਨੇ, ਹੁਣ ਆ ਕੇ ਕੀ ਹੁੰਦਾ ਕਿ ਉਹਨਾਂ ਨੂੰ ਸਰ ਸਕਦਾ ਸੀ ਬਿਨਾਂ ਇਹ ਵੀ, ਕਿਉਂਕਿ ਉਹ ਆਪਾਂ ਨੂੰ ਡੇ ਵਨ ਤੋਂ ਹੈਲਪ ਕਰ ਰਹੇ ਨੇ ਨੀਰੂ ਜੀ, ਜਸਵਿੰਦਰ ਮੈਡਮ, ਪਰ ਉਹ ਆਪ ਆਏ ਕਿ ਅਸੀਂ ਆਪ ਦੇਖਣਾ ਚਾਹੁੰਦੇ ਹਾਂ।
ਜੀ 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 ਜੀ
ਉਹਨਾਂ ਨੇ ਅੱਜ ਦੇਖਿਆ ਤਾਂ ਉਹ ਕਹਿੰਦੇ ਯਾਰ ਵਾਕਈ ਇੱਕ ਤਾਂ ਸਰਹੱਦੀ ਏਰੀਏ ਵੱਲ ਵੈਸੇ ਹੀ ਥੋੜਾ ਧਿਆਨ ਘੱਟ ਹੁੰਦਾ, ਉੱਤੋਂ ਹੜ੍ਹਾਂ ਦੀ ਮਾਰ ਦੋ ਦੋ ਤਿੰਨ ਤਿੰਨ ਵਾਰੀ ਪੈ ਜਾਣੀ, ਬਹੁਤ ਜ਼ਿਆਦਾ ਮਤਲਬ ਤਕੜੇ ਲੋਕ ਨੇ ਜਿਹੜੇ ਝੱਲੀ ਜਾਂਦੇ ਨੇ, ਮਾਰਾਂ ਬਹੁਤ ਨੇ।
ਜੀ।
ਸੋ ਆਪਾਂ ਰਲ ਮਿਲ ਕੇ ਸਾਰੇ ਕਲਾਕਾਰਾਂ ਨੇ, ਪੱਤਰਕਾਰਾਂ ਨੇ, ਐਨ ਆਰ ਆਈ ਭਰਾਵਾਂ ਨੇ, ਬਾਕੀ ਪੰਜਾਬੀ ਦੀਆਂ ਪੰਜਾਬ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੇ ਰਲ ਕੇ ਇਸ ਏਰੀਏ ਦੀ ਇਹਨਾਂ ਲੋਕਾਂ ਦੀ ਜਿਹੜੇ ਦਲੇਰੀ ਨਾਲ ਲੜ ਰਹੇ ਨੇ, ਕਦੇ ਪਾਣੀ ਨਾਲ ਲੜ ਰਿਹਾ, ਕਦੇ ਸੋਕੇ ਨਾਲ ਲੜ ਰਿਹਾ, ਕਦੇ ਕਿਸੇ ਚੀਜ਼ ਨਾਲ ਲੜ ਰਿਹਾ, ਆਪਾਂ ਉਹਨਾਂ ਦਾ ਥੋੜ੍ਹਾ ਥੋੜ੍ਹਾ ਸਾਥ ਦਈਏ ਤੇ ਇਹਨਾਂ ਨੇ ਉੱਭਰ ਜਾਣਾ। ਇਹ ਬਹੁਤ ਦਲੇਰ ਲੋਕ ਨੇ ਔਰ ਕਲਾਕਾਰ ਸਾਰੇ ਹੀ ਨਾਲ ਨੇ। ਡੇਲੀ ਫੋਨ ਹੁੰਦੇ। ਅੱਜ ਤਰਸੇਮ ਜੱਸੜ ਬਾਈ ਦਾ ਵੀ ਮੈਨੂੰ ਮੈਸੇਜ ਆਇਆ, ਉਹ ਵੀ ਨਾਲ ਨੇ। ਗੁਰਨਾਮ ਦਾ ਮੈਂ ਤੁਹਾਨੂੰ ਕੱਲ ਦੱਸਿਆ ਸੀ, ਗੁਰਨਾਮ ਭੁੱਲਰ ਬਾਈ ਵੀਰਾ ਹਨਾ, ਸਾਰੇ ਹੀ ਬੰਦੇ ਵਾਰੀ-ਵਾਰੀ ਇੱਥੇ ਆਉਣਗੇ ਵੀ ਔਰ ਉਹਨਾਂ ਦੀਆਂ ਜੋ ਡਿਊਟੀਆਂ ਉਹ ਉਹ ਕਹਿੰਦੇ ਵੀ ਤੁਸੀਂ ਸਾਡੀ ਡਿਊਟੀ ਲਾਓ, ਇਹ ਆਪਣੇ ਏਰੀਏ ਨੇ।
ਜੀ, ਗੁਰਨਾਮ ਭੁੱਲਰ ਜੀ, ਜੀ। ਜੀ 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 ਜੀ
ਆਪਾਂ ਇਹ ਫਾਊਂਡੇਸ਼ਨ ਬਣਾਉਣ ਦਾ ਵੀ ਇਹੀ ਮਤਲਬ ਹੈ ਨਾ। ਜੋ ਆਪਾਂ ਸੰਤੋਸ਼ ਜੀ ਨੂੰ ਕਿਹਾ, ਮਤਲਬ ਨੀਰੂ ਜੀ ਨੂੰ ਕਿਹਾ, ਉਹਨਾਂ ਨੇ ਕਿਹਾ ਠੀਕ ਹੈ ਜੀ ਡਨ, ਜੋ ਸਿਰ ਮੱਥੇ।
ਜੀ ਜੀ
ਮੈਡਮ ਨੂੰ ਕਿਹਾ, ਉਹ ਕਹਿੰਦੇ ਸਿਰ ਮੱਥੇ। ਬਾਕੀਆਂ ਦਾ ਵੀ ਸਿਰ ਮੱਥੇ ਹੀ ਹੈ, ਇਹ ਆਪਾਂ ਦੱਸਣਾ ਏਰੀਏ ਨੇ।
ਨਹੀਂ ਜਗਦੀਪ, ਜਿੱਦਾਂ ਹੁਣ ਗੱਲ ਆਪਾਂ ਕਰਦੇ ਹਾਂ ਕਿ ਜਿੱਦਾਂ ਲੋਕਾਂ ਦੀਆਂ ਫਸਲਾਂ ਬਿਲਕੁਲ ਖਰਾਬ ਹੋ ਚੁੱਕੀਆਂ, ਹੁਣ ਰੇਤ ਪੈ ਚੁੱਕੀ, ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਤੁਹਾਡਾ ਰਹੇਗਾ ਉਪਰਾਲਾ?
ਹਾਂ ਹਾਂ, ਜਿੰਨਾ ਚਿਰ ਬੀਜ ਨਹੀਂ ਜਾਂਦੇ ਓਨਾ ਚਿਰ ਇੱਥੇ ਹੀ ਹੈ।
ਜੀ
ਹਾਂ, ਮੈਂ ਸਾਰਾ ਦਿਨ ਇਹੀ ਗੱਲ ਸੁਣੀ ਆ ਹਨਾ ਵੀ ਮੈਂ ਤਾਂ ਅੱਜ ਹੀ ਆਈ ਆ, ਤੁਸੀਂ ਤਾਂ ਦਸ ਪੰਦਰਾਂ ਦਿਨਾਂ ਤੋਂ ਮੋਰਚੇ ਤੇ ਡਟੇ ਹੋਏ ਹੋ।
ਜੀ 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 ਜੀ
ਮੈਂ ਮੈਂ ਬੈਠੀ ਸੀ, ਮੈਂ ਇਹਨਾਂ ਦੀਆਂ ਗੱਲਾਂ ਹੀ ਸੁਣਦੀ ਰਹੀ, ਵਾਚ ਕਰਦੀ ਰਹੀ।
ਜੀ ਜੀ
ਇਹ ਕਹਿੰਦੇ ਜਦ ਤੱਕ ਫਸਲਾਂ ਬੀਜੀਆਂ ਨਹੀਂ ਜਾਂਦੀਆਂ, ਜੋ ਵੀ ਘਰਾਂ ਦੇ ਅੰਦਰ ਮੰਨ ਲਓ ਕਿਸੇ ਦੇ ਦਸ ਪਸ਼ੂ ਚਲੇ ਗਏ, ਇੱਕ ਪਸ਼ੂ ਲਾ ਲਓ ਹਨਾ, ਜੋ ਚੌਂਕੇ ਚੁੱਲ੍ਹਿਆਂ ਦਾ ਅਸੀਂ ਹਾਲ ਦੇਖ ਕੇ ਆਏ ਹਾਂ ਹਨਾ।
ਜੀ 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 ਜੀ
ਕਹਿੰਦੇ ਵਾਕਈ ਸਹੀ ਗੱਲ ਕੀਤੀ ਹੈ ਤੁਸੀਂ ਵੀ ਆਏ ਬਗੈਰ, ਇੱਕ ਤਾਂ ਹੁੰਦਾ ਨਾ ਤੁਸੀਂ ਮੈਨੂੰ ਫੋਨ ਤੇ ਕਹਿ ਦਿਓ ਵੀ ਮੈਨੂੰ ਇੱਕ ਸੌ ਚਾਰ ਬੁਖਾਰ ਹੈ, ਮੈਂ ਕਹੂੰ ਅੱਛਾ ਦਵਾਈ ਲੈ ਲਓ ਹਨਾ, ਚਲੋ ਮੈਂ ਦਵਾਈ ਭੇਜ ਦਿੰਦੀ ਹਾਂ।
ਜੀ ਜੀ।
ਕਿੱਥੇ ਮੈਂ ਆ ਕੇ ਜਦੋਂ ਤੁਹਾਨੂੰ ਦੇਖੂੰਗੀ ਵੀ ਵਾਕਈ ਉਸ ਬੁਖਾਰ ਦੇ ਨਾਲ ਨਾਲ ਤੁਸੀਂ ਹੋਰ ਕਿਹੜੀਆਂ ਮੁਸੀਬਤਾਂ ਦੇ ਨਾਲ ਜੂਝ ਰਹੇ ਹੋ, ਉਹ ਆਏ ਤੋਂ ਬਗੈਰ ਨਹੀਂ ਪਤਾ ਲੱਗਦਾ। ਤੇ ਜਦੋਂ ਅੱਜ ਮੈਂ ਆਈ ਤੇ ਵੀ ਵਾਕਈ ਬਹੁਤ ਬੁਰਾ ਹਾਲ ਹੈ ਜੀ।
ਜੇ ਮੈਮ ਗੱਲ ਕਰਦੇ ਜਿੱਦਾਂ ਹੁਣ ਪੰਜਾਬ ਦੇ ਵਿੱਚ ਹਮਲਾ ਪੂਰੇ ਕਲਾਕਾਰਾਂ ਨੇ ਮਾਰਿਆ, ਉਹ ਹੁਣ ਇੱਕ ਹਮਲਾ ਫਾਊਂਡੇਸ਼ਨ ਵੀ ਹੋ ਗਈ, ਪਰ ਇਹ ਲੱਗਦਾ ਕਿ ਕਲਾਕਾਰ ਜਿਹੜੇ ਹੈਗੇ ਲੋਕਾਂ ਦੀ ਜਿਹੜੀ ਜਿੱਦਾਂ ਸਰਕਾਰ ਵੀ ਕੰਮ ਕਰ ਰਹੀ ਹੈ ਤੇ ਸੇਵੀ ਸੰਸਥਾਵਾਂ ਵੀ ਕੰਮ ਕਰ ਰਹੀ ਹੈ, ਉਹ ਕਲਾਕਾਰ ਵੀ ਕੰਮ ਕਰ ਰਹੇ ਹੈ, ਹੁਣ ਲੱਗਦਾ ਕਿ ਇਹਨਾਂ ਦੇ ਲੋਕਾਂ ਦੀ ਮੁਸ਼ਕਲਾਂ ਜਿਹੜੀ ਉਹ ਘਟਣਗੀਆਂ?
ਹਾਂਜੀ ਹਾਂਜੀ ਬਿਲਕੁਲ ਘਟਣਗੀਆਂ ਜੀ। ਕਹਿੰਦੇ ਜਦੋਂ ਕੋਈ ਸੱਚੇ ਦਿਲੋਂ ਸੇਵਾ ਕਰਦਾ ਹਨਾ, ਤੇ ਇਹ ਹੋ ਸਕਦਾ ਵੀ ਪਰਮਾਤਮਾ ਨਾ ਸੁਣੇ।
ਜੀ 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 ਜੀ
ਹੁਣ ਸਾਰੇ ਕਲਾਕਾਰ, ਸਾਰਾ ਮੀਡੀਆ, ਐਨ ਆਰ ਆਈ ਸ਼ਖਸੀਅਤ, ਬਹੁਤ ਹੋਰ ਬਹੁਤ ਲੋਕ ਨੇ ਜਿਹੜੇ ਦਿਲੋਂ ਜੁੜੇ ਹੋਏ ਨੇ ਇਸ।
ਜੀ ਜੀ ਮੈਮ।
ਹਾਂ ਡੈਫੀਨੇਟਲੀ ਉਹ ਤਾਂ ਗੱਲ ਹੈਗੀ ਹੋਈ ਆ। ਬਸ ਮੇਨ ਮਤਲਬ ਇਹੀ ਆ ਆਪਣਾ ਕਿ ਤੁਸੀਂ ਉਹ ਵੱਧ ਜ਼ਿੰਮੇਵਾਰੀ ਚੱਕੋ ਗਰਾਊਂਡ ਤੇ। ਅਸੀਂ ਹੈਗੇ ਕਿ ਆਪਾਂ ਅਪੀਲ ਇਹੋ ਜਿਹੀ ਕਰੀਏ ਕਿ ਐਨ ਆਰ ਆਈ ਲੋਕਾਂ ਤੱਕ, ਪੰਜਾਬ ਤੱਕ ਪਹੁੰਚ ਜੇ ਕਿ ਯਾਰ ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਹੋ ਇੱਥੇ ਆ ਕੇ।
ਜੀ ਜੀ
ਸਾਨੂੰ ਇਸ ਵਕਤ ਡੀਜ਼ਲ ਦੀ ਬੜੀ ਲੋੜ ਆ, ਬੀਜ ਤੇ ਖਾਦਾਂ ਦੀ ਲੋੜ ਵੀ ਪੈਣੀ ਅੱਗੇ ਜਾ ਕੇ, ਤੇ ਜਿੰਨਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਥੋੜੀ ਮੁਰੰਮਤ ਦੀ ਵੀ ਲੋੜ ਆ।
ਜੀ ਜੀ
ਐਜੂਕੇਸ਼ਨ ਦਾ ਜੁੰਮਾ ਸਾਰਾ ਹੀ ਨੀਰੂ ਮੈਡਮ ਨੇ ਚੱਕ ਲਿਆ, ਤੇ ਬਾਕੀ ਜਿਹੜੀਆਂ ਥੋੜੀਆਂ ਥੋੜੀਆਂ ਚੀਜ਼ਾਂ ਹੈਗੀਆਂ ਆਪਾਂ ਥੋੜਾ ਥੋੜਾ ਵੀ ਕਰੀਏ ਤਾਂ ਸਾਰਾ ਹੋ ਜਾਂਦਾ ਰਲ ਕੇ।
ਜੀ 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 ਜੀ
ਸੋ ਇਹ ਅਪੀਲ ਆ ਸਾਰਿਆਂ ਨੂੰ ਕਿ ਕੋਈ ਵੀ ਬੰਦਾ ਜਿਹੜਾ ਹੈਲਪ ਕਰ ਸਕਦਾ ਉਹ ਤੁਸੀਂ ਕੰਟੈਕਟ ਸਾਡੇ ਨਾਲ ਕਰ ਲਓ, ਅੰਕੜੇ ਸਾਡੇ ਕੋਲ ਸਾਰੇ ਹੈਗੇ ਵੀ ਕਿੱਥੇ ਕੀ ਲੋੜ ਆ।
ਜਾਂ ਮੈਡੀਸਨ ਤੋਂ ਲੈ ਕੇ ਹੈ ਨਾ, ਮੈਡੀਸਨ ਤੋਂ
ਜੀ ਜੀ
ਹਾਂਜੀ ਹਾਂਜੀ ਹਾਂ, ਇਹ ਚੀਜ਼ ਮੈਂ ਭੁੱਲ ਗਿਆ।
ਲੈ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਦੋਂ ਫਿਰ ਜਿਹੜੀਆਂ ਰੋਗ ਵੀ ਨਾਲ ਨਾਲ ਪੈਦਾ ਹੁੰਦੇ ਨੇ, ਹਾਂ ਵੱਧਦੀਆਂ ਨੇ, ਕਿਉਂਕਿ ਉਹ ਭਾਵੇਂ ਉਹ ਸਕਿਨ ਦਾ ਰੋਗ ਲਾ ਲਓ, ਭਾਵੇਂ ਤੁਸੀਂ ਅਬਡੋਮਨ ਪੇਟ ਦਾ ਲਾ ਲਓ ਹਨਾ, ਕਿਉਂਕਿ ਹਵਾ ਦਾ, ਹੁਮਸ ਦਾ, ਖਾਣੇ ਪਾਣੇ ਦਾ, ਇਹ ਚੀਜ਼ਾਂ ਦਾ ਅਸਰ ਹੁੰਦਾ।
ਮੁਸੀਬਤਾਂ ਵਧੀਆਂ ਘਟੀਆਂ ਨਹੀਂ। ਜੀ ਜੀ
ਤੇ ਇਹ ਜਿਹੜੀ ਹੰਬਲ
ਫਾਊਂਡੇਸ਼ਨ।
ਫਾਊਂਡੇਸ਼ਨ ਹੈ, ਕੱਲਾ ਇਹ ਨਹੀਂ ਹੈ ਵੀ ਛੱਤ ਆ ਜਾਂ ਕੱਪੜੇ ਲੀੜੇ ਤੋਂ ਲੈ ਕੇ ਮੈਡੀਸਨ। ਅੱਜ ਹੁਣ ਇਹ ਸਲਾਹ ਕਰਦੇ ਹੁੰਦੇ ਸੀ ਵੀ ਆਪਾਂ ਇੱਕ ਦੋ ਡਾਕਟਰ ਸਾਹਿਬ ਨੂੰ ਬੁਲਾਈਏ।
ਹਾਂਜੀ ਹਾਂਜੀ,
ਜੀ
ਮੈਂ ਤੁਸੀਂ ਤੁਸੀਂ ਪਿੱਛੇ ਸਲਾਹ ਕਰਦੇ ਆ ਰਹੇ ਸੀ, ਮੈਂ ਬੈਠੀ ਸੁਣ ਰਹੀ ਸੀ,
ਸਹੀ ਗੱਲ।
ਜੀ
ਕਹਿੰਦੇ ਵੀ ਇੱਕ ਦੋ ਡਾਕਟਰ ਜਿਹੜੇ ਪਿੰਡ ਪਿੰਡ ਜਾ ਕੇ ਉਹ ਬਿਮਾਰੀ ਨੂੰ ਦੇਖਣ, ਭਾਵੇਂ ਉਹ ਸਕਿਨ ਦੀ ਹੈ, ਭਾਵੇਂ ਉਹ ਪੇਟ ਦੀ ਹੈ, ਕੋਈ ਵੀ ਪ੍ਰੋਬਲਮ ਹੈ ਤੇ ਆਪਾਂ ਮੈਡੀਸਨ ਵੰਡ ਸਕੀਏ। ਪੰਜਾਬੀ ਚ ਕਹਿੰਦੇ ਮਤਲਬ ਪੈਕੇਜ ਬਣਾ ਕੇ ਦੇਵਾਂਗੇ, ਉੱਤੇ ਲਿਖਾਂਗੇ ਵੀ ਆਹ ਦਵਾਈ ਇਹਦੀ ਹੈ, ਆਹ ਦਵਾਈ ਹੈ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਆਹ ਦਵਾਈ ਲੈ ਸਕਦੇ।
ਜੀ ਜੀ ਉਹ ਜਿੱਦਾਂ ਡਾਕਟਰ ਕੋਲ ਜਾਂਦਾ ਹੈ ਕਿ ਉਹ ਲਿਖ ਕੇ ਦੇ ਦਿੰਦੇ ਕਿ ਆ ਪੇਟ ਦਰਦ ਵਾਸਤੇ ਆ, ਬੁਖਾਰ ਦੀ ਹੈ ਜਾਂ ਇਦਾਂ ਦਾ।
ਹਾਂ, ਉਹ ਉਹ ਸਪੈਸ਼ਲ ਇਹ ਫਾਊਂਡੇਸ਼ਨ ਦੇ ਮੈਂਬਰ ਨੇ ਜਿਹੜੇ ਅਸੀਂ ਅਸੀਂ ਵੀ ਵਿੱਚ ਹੀ ਹਾਂ ਜੀ, ਹਨਾ।
ਜੀ ਜੀ ਜੀ
ਸਾਰੇ ਸੰਤੋਸ਼ ਜੀ ਨੂੰ ਆਪਾਂ ਬੰਬੇ ਤੋਂ ਲਿਆਵਾਂਗੇ ਫਿਰ ਦੁਬਾਰਾ। ਤੇ
ਸੰਤੋਸ਼ ਜੀ, ਆ ਤੁਸੀਂ ਬੰਬੇ ਤੋਂ ਆਏ ਹੋ, ਤੁਸੀਂ ਲੋਕਾਂ ਦੇ ਵਿੱਚ ਆਏ ਹੋ, ਤੁਹਾਨੂੰ ਹਾਲਾਤ ਦੇ ਜਿਹੜੇ ਹੈਗੇ ਕਿਸ ਤਰ੍ਹਾਂ ਦੇ ਲੱਗੇ ਕਿ ਜਿੱਦਾਂ ਬੰਬੇ ਬੈਠੇ ਕਿ ਉੱਥੇ ਦਾ ਸੋਸ਼ਲ ਮੀਡੀਆ ਤੇ ਦੇਖ ਰਹੇ ਆ, ਤੁਸੀਂ ਅੱਜ ਜ਼ੀਰੋ ਗਰਾਊਂਡ ਤੇ ਆਏ ਹੋ, ਤੁਹਾਨੂੰ ਲੋਕਾਂ ਦੇ ਕਿਵੇਂ ਦੇ ਹਾਲਾਤ ਲੱਗੇ ਆ?
नहीं, हालात तो उससे भी ज़्यादा ही बेहतर है, मतलब यहाँ देख के यही लग रहा है। बाकी सारे मिलजुल के ही करेंगे तो सब कुछ ठीक हो ही जाएगा।
ਜੀ ਜੀ
ਕਹਿਣ 'ਚ ਹਾਂ ਕਹਿਣ ਜੋਗੀ ਕਹਿਣ 'ਚ ਛੋਟੇ ਲੱਗਦੇ ਆ, ਪਰ
जितने जोगे हैं उतने। हाँ हाँ हाँ,
ਜੀ ਜੀ
ਜੋ ਆਪਾਂ ਦੇਖ ਕੇ ਆਏ ਆ,
देख के आए वो
ਪਰ ਇੱਕ ਗੱਲ ਜਿਹੜੀ ਆਪਾਂ
ਉਹ ਹਾਲਾਤ ਹੋਰ ਹੋਰ ਦੇਖ ਰਹੇ ਆ।
बहुत ही ज़्यादा, हाँ, बहुत ही हालात ज़्यादा है।
ਪਰ ਇੱਕ ਗੱਲ ਜਿਹੜੀ ਆਪਾਂ ਕਦੇ ਵੀ ਨਾ ਭੁੱਲੀਏ, ਮੇਰੇ ਖਿਆਲ 'ਚ ਸਾਡੇ ਸਾਰੇ ਬੰਦੇ ਭਰਾ ਹੀ ਨੇ, ਸਾਰੇ ਹਮੇਸ਼ਾ ਹੀ ਨਾਲ ਹੁੰਦੇ ਆ। ਸਾਰੇ ਏਰੀਏ ਵੱਲੋਂ ਅਸੀਂ ਜਸਵਿੰਦਰ ਮੈਮ ਤੁਹਾਡਾ, ਸੰਤੋਸ਼ ਜੀ, ਨੀਰੂ ਮੈਡਮ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਕਿ ਤੁਸੀਂ ਇੱਥੇ ਆਏ, ਇੰਨਾ ਟਾਈਮ ਚੋਂ ਟਾਈਮ ਕੱਢ ਕੇ ਵੀ ਕੰਮ
ਨਹੀਂ ਨਹੀਂ, ਇਹ ਤਾਂ ਆਪਣਾ ਫਰਜ਼ ਬਣ।
फर्ज है
ਹੁੰਦਾ ਸੀ। ਮਤਲਬ ਤੁਹਾਡਾ ਸਹਿਯੋਗ ਹੈ ਬਹੁਤ ਵੱਡਾ, ਕਿਉਂਕਿ ਇਹ ਮੰਨਣਾ ਹੀ ਪਊਗਾ ਵੀ ਸੋਸ਼ਲ ਮੀਡੀਆ ਤੇ ਇਹੀ ਜਿੰਨਾ ਮਰਜ਼ੀ ਬੋਲੀਏ, ਉਹ ਉਹਨਾਂ ਨਹੀਂ ਉੱਥੇ ਤੱਕ ਆਵਾਜ਼ ਪਹੁੰਚਣੀ
जी।
ਪਰ ਮੈਨੂੰ ਤਾਂ ਐਂ ਲੱਗਦਾ, ਨਹੀਂ ਮੈਨੂੰ ਤਾਂ ਐਂ ਲੱਗਦਾ ਵੀ ਰੁਪਈਏ 'ਚੋਂ ਹਲੇ ਇੱਕ ਪੈਸਾ ਵੀ ਨਹੀਂ ਹੋਇਆ।
ਜਿੰਨਾ ਤੁਹਾਡੇ ਬੋਲਿਆਂ ਪਹੁੰਚ ਜਾਣੀ।
नहीं नहीं, हमें
जी
ਬਸ ਉਹਦੇ ਲਈ ਆਪਾਂ
ਜੇ
तो हाल
इस तो
ਕਰ ਰਹੇ।
बहुत ज़रूरत है।
ਮੈਂ ਹਾਂ
तो जी आप तो पूरी ग्राउंड से देख लिया, आप लोगों का चाहे बम्बे वाले बैठे उनको क्या अपील करोगे जो फिल्मी एक्टर आपकी सुन?
सभी सभी अपने यहाँ से हर एक अपना बंदा सेवा कर रहा है, सच्चे दिल से ही कर रहा है, दिल से जुड़े।
जी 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 जी
मुझे लगता है जल्दी से जल्दी ये हो जाएगा सारा ठीक, सारे सारी लोग जैसे जुड़े।
ठीक हो जाएगा।
ਹੋਊਗਾ, ਕਿਉਂ ਨਾ ਹੋਊਗਾ, ਇਦੋਂ ਵੀ ਵੱਡੀਆਂ ਵੱਡੀਆਂ ਮੁਸੀਬਤਾਂ ਆਪਣੇ ਪੰਜਾਬ ਤੇ ਆਈਆਂ, ਸਾਰੇ ਮਸਲੇ ਹੱਲ ਹੋਏ ਨੇ।
जी
ਕਿਉਂਕਿ ਇਹ ਜਿਹੜੀ ਧਰਤੀ ਹੈ ਨਾ ਆਪਣੀ, ਇਹ ਆਪਣੇ ਪੰਜਾਬੀਆਂ ਦੀ ਧਰਤੀ ਹੈ, ਗੁਰਪੀਰਾਂ ਦੀ ਹੈ, ਸਾਡੀਆਂ ਪਾਤਸ਼ਾਹੀਆਂ ਦੀ ਧਰਤੀ ਹੈ। ਕਿੱਡੇ ਕਿੱਡੇ ਸਮੇਂ ਆਪਣੀ ਧਰਤੀ ਤੇ ਆਈ ਹਨਾ।
जी जी
ਤੇ ਪਰ ਗੁਰੂ ਮਹਾਰਾਜ ਨੇ ਜਿਹੜੀ ਆਪਣੇ ਪੰਜਾਬੀਆਂ ਦੇ ਅੰਦਰ ਸੇਵਾ ਦੀ ਭਾਵਨਾ, ਇੱਕ ਦੂਜੇ ਨਾਲ ਜੁੜਨ ਦੀ ਭਾਵਨਾ ਬਖਸ਼ੀ ਹੈ ਨਾ, ਇਹ ਸਭ ਤੋਂ ਵੱਡੀ ਹੈ। ਗੁਰੂ ਸਾਹਿਬ ਜੋ ਆਪਾਂ ਨੂੰ ਆਹ ਚੀਜ਼ ਦੇ ਗਏ ਨਾ, ਐਦੋਂ ਤੇ ਆਪਾਂ ਨੂੰ ਹੋਰ ਗੁਰੂ ਮਹਾਰਾਜ ਦੇ ਨਹੀਂ ਸਕਦੇ।
ਮੈਮ, ਅੱਜ ਸਾਡੇ ਨਾਲ ਗੁਰਨਾਮ ਜੀ, ਅਸੀਂ ਗੁਰਨਾਮ ਨਾਲ ਸਵਾਲ ਕਰਾਂਗੇ, ਜ਼ੀਰੋ ਗਰਾਊਂਡ ਤੇ ਰਹਿੰਦੇ। ਗੁਰਨਾਮ ਜੀ, ਕਿੱਦਾਂ ਦੇ ਹਾਲਾਤ ਹੈ ਜਿੱਦਾਂ ਤੁਸੀਂ ਹੁਣ ਜਾ ਰਹੇ ਜ਼ੀਰੋ ਗਰਾਊਂਡ ਦੇ ਵਿੱਚ, ਤੁਹਾਡੇ ਕੋਲੇ ਸਭ ਤੋਂ ਮੁਸ਼ਕਲ ਆ ਰਹੀ ਹੈ, ਉਹ ਕਿੱਦਾਂ ਤੁਸੀਂ ਦੇਖ ਰਹੇ ਹੋ?
ਹਾਲਾਤ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਅਸੀਂ ਕਿਉਂਕਿ ਲਗਾਤਾਰ ਵਿਚਰ ਰਹੇ ਹਾਂ। ਅਸੀਂ ਇੱਕ ਮੈਂ ਇੱਥੇ ਸ਼ੁਕਰੀਆ ਦਾ ਸੰਤੋਸ਼ ਥਿੱਟੇ ਜੀ ਆਏ ਆ ਬੰਬੇ ਤੋਂ ਸਪੈਸ਼ਲੀ, Neeru Bajwa ਦੀ ਪੂਰੀ ਟੀਮ ਖੜੀ ਹੋਈ ਆ Jaswinder Brar ਜੀ ਉਹਨਾਂ ਦੇ ਹਸਬੈਂਡ ਵੀ ਖੜੇ ਆ ਔਰ ਡਾਕਟਰ ਸਰਜੀਤ ਸਿੰਘ ਸਿੱਧੂ, ਜਗਦੀਪ ਵੜਿੰਗ, ਜਿੰਨੇ ਪੀਕੇ ਹੋਰੀ, ਤਰਲੋਚਨ ਵੀਰ, ਜਿੰਨੀ ਸਾਡੀ ਟੀਮ ਹੈ ਪੂਰੀ ਵਰਕ ਕਰ ਰਹੀ ਹੈ।
ਜੀ, ਜੀ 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 ਜੀ
ਤੇ ਮੈਂ ਸ਼ੁਕਰੀਆ ਅਦਾ ਕਰਨਾ ਕਿ ਇਹ ਜਿਹੜਾ ਹੰਬਲਾ ਫਾਊਂਡੇਸ਼ਨ ਬਣੀ ਸੀ ਨਾ, ਇਹ ਵੀ ਮੇਰੇ ਖਿਆਲ Neeru Bajwa ਹੋਰਾਂ ਦੀ ਸੋਚ ਸੀ। ਉਹਨਾਂ ਨੇ ਟੀਮ ਨੂੰ ਭੇਜਿਆ, ਤੁਸੀਂ ਜਾਓ, ਤੇ ਫਿਰ ਇੱਥੇ ਜਿਹੜੇ ਹਾਲਾਤ ਦੇਖੇ ਵੀ ਰਾਹਤ ਸਮੱਗਰੀ ਬਹੁਤ ਪਹੁੰਚ ਗਈ ਆ ਤੇ ਹੁਣ ਕੀ ਕੀਤਾ ਜਾਵੇ।
ਜੀ
ਅਸੀਂ ਫਿਰ ਮੁੜ ਵਸੇਬੇ ਵੱਲੇ ਆਏ ਕਿ ਪੁਨਰਵਾਸ ਇਹਨਾਂ ਲੋਕਾਂ ਦਾ, ਇਹਨਾਂ ਲੋਕਾਂ ਨੂੰ ਦੁਬਾਰਾ ਲੀਹ ਤੇ ਲਿਆਉਣ ਲਈ ਜ਼ਿੰਦਗੀ ਨੂੰ ਕੀ ਕੀਤਾ ਜਾਵੇ। ਤਾਂ ਅਸੀਂ ਇੱਥੇ ਇੱਕ ਬੇਸ ਕੈਂਪ ਬਣਾਇਆ ਹਜ਼ਾਰਾ ਸਿੰਘ ਵਾਲਾ। ਤਾਂ ਹੁਣ ਵਾਰੀ-ਵਾਰੀ ਨਛੱਤਰ ਗਿੱਲ ਵੀਰ ਜੀ ਹੋਰੀ ਆਏ, ਇੰਦਰਜੀਤ ਨਿੱਕੂ ਹੋਰੀ ਆਏ, ਗੁਰਮਿੰਦਰ ਕੈਂਡੋਵਾਲ, ਸੰਗਜ਼ਰ ਸੰਤਾਲੀ ਸਾਹਿਬ, ਬਹੁਤ ਸਾਰੇ ਸਿੰਗਰ ਦੇ ਫੋਨ ਆ ਰਹੇ ਆ, Jaswinder Brar ਜੀ ਹੋਰੇ ਆਏ ਨੇ, ਸੰਤੋਸ਼ ਥਿੱਟੇ ਸਪੈਸ਼ਲ ਬੰਬੇ ਤੋਂ ਆਏ ਔਰ ਅੱਜ ਜਿਹੜਾ ਅਨਾਉਂਸ ਕਰਕੇ ਗਏ ਆ, ਕਿਉਂਕਿ ਅਸੀਂ ਪਹਿਲੇ ਦਿਨ ਹੀ ਕਹਿਤਾ ਸੀ ਕਿ Neeru Bajwa ਸਾਡੇ ਨਾਲ ਨੇ ਔਰ ਉਹਨਾਂ ਦੇ ਹੌਸਲੇ ਤੇ ਅਸੀਂ ਵੀ ਅਨਾਉਂਸ ਕਰਦੇ ਗਏ। ਉਹ ਅੱਜ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਨਾਲ ਅਸੀਂ ਮਿਲ ਕੇ ਆਏ ਸੀ, ਪੂਰੀ ਰਿਪੋਰਟ ਲੈ ਕੇ ਆਏ ਕਿ ਕਿੰਨੀਆਂ ਫੀਸਾਂ ਬਣਦੀਆਂ ਆ ਪ੍ਰੀਖਿਆਵਾਂ ਦੀਆਂ ਇਸ ਇਲਾਕੇ ਦੇ ਜਿੰਨੇ ਆ ਸਕੂਲ ਨੇ, ਪੰਦਰਾਂ ਪਿੰਡ ਹੈਗੇ ਆ, ਤਾਂ ਉਹਨਾਂ ਸਾਰਿਆਂ ਬੱਚਿਆਂ ਦੀ ਐਗਜ਼ਾਮੀਨੇਸ਼ਨ ਫੀਸ ਜਿਹੜੀ ਹੈਗੀ ਹੈ ਉਹ ਸਾਡੇ ਵੱਲੋਂ ਸਾਡੀ ਹੰਬਲਾ ਫਾਊਂਡੇਸ਼ਨ ਦੇ ਨਾਲ Neeru Bajwa ਜੀ ਖੜੇ ਨੇ, ਪੂਰੀ ਫੀਸ ਉਹ ਪੇ ਕਰ ਰਹੇ ਨੇ।
ਜੀ ਜੀ
ਹੋਰ ਵੀ ਬਹੁਤ ਸਾਰੇ ਜਿਹੜੇ ਵਾਰ-ਵਾਰ ਫੋਨ ਕਰ ਰਹੇ ਆ, ਸੰਤੋਸ਼ ਜੀ ਹਾਲਾਤ ਦੇਖਣ ਆਏ ਆ ਵੀ ਹੋਰ ਕੀ ਕੀ ਹੋ ਸਕਦਾ ਇਲਾਕੇ ਵਿੱਚ, ਤਾਂ ਦਰ ਬਦਰ ਉਹ ਅਨਾਉਂਸਮੈਂਟ ਅਸੀਂ ਕਰਾਂਗੇ।
ਜੀ। ਇਹ ਸਾਡੇ ਨਾਲ ਗੁਰਨਾਮ ਜੀ ਜੁੜੇ ਸੀ, Jaswinder Brar ਜੀ, ਸੰਤੋਸ਼ ਜੀ ਸੀਗੇ, ਜਿਨ੍ਹਾਂ ਵੱਲੋਂ ਹੰਬਲਾ ਫਾਊਂਡੇਸ਼ਨ ਦੇ ਵਿੱਚ ਆ ਕੇ ਇੱਕ ਬਹੁਤ ਵੱਡਾ ਐਲਾਨ ਹੈ ਜਿਹੜਾ ਉਹ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਬੱਚਿਆਂ ਦੀਆਂ ਜੋ ਫੀਸਾਂ ਹੋਣਗੀਆਂ, ਜੋ ਪ੍ਰੀਖਿਆ ਜਿਹੜੀਆਂ ਵੀ ਫੀਸਾਂ ਨੇ ਉਹ ਦਿੱਤੀਆਂ ਜਾਣਗੀਆਂ ਸਾਡੇ ਵੱਲੋਂ ਅਤੇ ਬੱਚਾ ਜਿਹੜਾ ਪੜ੍ਹਾਈ ਤੋਂ ਕੋਈ ਵੀ ਵਾਂਝਾ ਨਹੀਂ ਰਹਿ ਸਕੂਗਾ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਸ਼ੋਕ ਰਾਸਲਾ, Daily Post Punjabi.